ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਜਪੋ ਜੀ, ਧੰਨ ਗੁਰੂ ਤੇਗ
ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ।
ਸਾਰੇ ਕਿਰਪਾ ਕਰੋ ਜੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਜਪੋ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਜਪੋ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਜਪ ਲਓ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪ ਲਓ ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਪਿਆਰਾ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਜਪੋ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਾਰੇ ਜਪੋ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਗੁਰੂ ਜੀ, ਵਾਹਿਗੁਰੂ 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 ਜੀ। ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਪਿਆਰਾ।
ਸਤਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਇੱਕ ਕਲਕੱਤੇ ਦਾ, ਬੰਗਾਲ ਦਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਮਕਾਲੀ ਇਤਿਹਾਸਕਾਰ ਹੈ। ਉਹ 2-3 ਸਾਲ ਅਸਾਮ ਵਾਲੀ ਸਾਈਡ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਰਿਹਾ। ਕਹਿੰਦੇ ਉਸ ਇਤਿਹਾਸਕਾਰ ਨੇ ਲਿਖਿਆ ਵੀ ਜਿੰਨਾ ਚਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਹਨੇ ਸੰਗਤ ਕੀਤੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨੇਤਰ ਜਿਹੜੇ ਸਦਾ ਨਮ ਰਹਿੰਦੇ ਸੀ। ਬੈਰਾਗ ਦੇ ਵਿੱਚ, ਵਾਹਿਗੁਰੂ ਜੀ ਦੇ ਬੈਰਾਗ ਦੇ ਵਿੱਚ ਸਦਾ ਭਿੱਜੇ ਰਹਿੰਦੇ ਸੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨੇਤਰ। ਇਹੋ ਜਿਹਾ ਧਰਮਾਤਮਾ, ਇਹੋ ਜਿਹਾ ਮਹਾਂਪੁਰਸ਼, ਇਹੋ ਜਿਹੇ ਸਤਿਗੁਰੂ ਹੀ ਦੁਨੀਆ ਤੋਂ ਆਪਣੀ ਕੁਰਬਾਨੀ ਦੇ ਸਕਦੇ ਆ। ਤੁਸੀਂ ਸਾਰੇ ਪਰਿਵਾਰਾਂ ਵਾਲੇ, ਜੇ ਕਿਤੇ ਤੁਹਾਨੂੰ ਹਫਤਾ ਟਾਈਮ ਕੱਢ ਕੇ ਕਿਤੇ ਇੰਡੀਆ ਜਾਣਾ ਪੈ ਜੇ ਤੇ ਤੁਹਾਡੀ ਸੁਰਤ ਜਿਹੜੀ ਆ ਉਹ ਇੱਥੇ ਪਰਿਵਾਰਾਂ ਦੇ ਵਿੱਚ ਟਿਕੀ ਰਹਿੰਦੀ। ਇੰਡੀਆ ਵਾਲੇ ਇੱਥੇ ਆਉਂਦੇ ਆ ਤੇ ਉਹਨਾਂ ਦੀ ਸੁਰਤ ਜਿਹੜੀ ਇੰਡੀਆ ਪਰਿਵਾਰਾਂ ਵਿੱਚ ਟਿਕੀ ਰਹਿੰਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੁਸੀਂ ਆਪਣੇ 9 ਸਾਲ ਦੇ ਫਰਜ਼ੰਦ ਦੇ ਉੱਤੇ ਸਾਰੇ ਪੰਥ ਦਾ ਬੋਝ, ਸਾਰੇ ਪੰਥ ਦੀ ਵਾਗਡੋਰ ਜਿਹੜੀ ਸੰਭਾਲ ਕੇ ਤੇ ਤੁਸੀਂ ਚਲੇ ਗਏ। ਬੜੀ ਔਖੀ ਗੱਲ ਹੈਗੀ ਆ ਵੀ ਅਚਾਨਕ ਕੋਈ ਆ ਕੇ ਫਰਿਆਦ ਕਰੇ ਝੋਲੀ ਅੱਡ ਕੇ, ਤੇ ਸਤਿਗੁਰੂ ਨੂੰ ਪਤਾ ਹੋਵੇ ਮੇਰੇ ਤੋਂ ਬਿਨਾਂ ਇਹਨਾਂ ਦਾ ਕੋਈ ਉਧਾਰ ਨਹੀਂ ਕਰ ਸਕਦਾ, ਮੇਰੇ ਤੋਂ ਬਿਨਾਂ ਹੁਣ ਇਹਨਾਂ ਦੀ ਕੋਈ ਬਾਂਹ ਫੜਨ ਵਾਲਾ ਹੈ ਹੀ ਨਹੀਂ, ਤੇ ਉਹਨਾਂ ਦੇ ਨਾਲ ਚੱਲ ਪੈਣਾ ਵੀ ਚਲੋ ਮੈਂ ਸੀਸ ਦਾ ਬਲੀਦਾਨ ਦਿੰਦਾ। ਉਹਨੂੰ ਕਹਿ ਦਿਓ ਮੇਰਾ ਧਰਮ ਤਬਦੀਲ ਕਰ ਦੇਵੇ, ਉਹਨਾਂ ਨੂੰ ਕਹਿ ਦਿਓ ਸਿੱਖਾਂ ਦੇ ਗੁਰੂ ਦਾ ਧਰਮ ਤਬਦੀਲ ਕਰ ਦੇਵੇ, ਔਰੰਗਜ਼ੇਬ ਨੂੰ ਕਹਿ ਦਿਓ, ਤੇ ਅਸੀਂ ਸਾਰੇ ਹਿੰਦੂ ਜਿਹੜੇ ਹਿੰਦੁਸਤਾਨ ਦੇ, ਅਸੀਂ ਮੁਸਲਮਾਨ ਆਪਣੇ ਆਪ ਬਣ ਜਾਂਦੇ।
ਇਸ ਨੂੰ ਇਤਿਹਾਸ ਨੂੰ ਸੁਣਾ ਲੈਣਾ, ਪੜ੍ਹ ਲੈਣਾ ਬੜੀ ਸੌਖੀ ਗੱਲ ਜੇ, ਹਕੀਕਤ ਦੇ ਵਿੱਚ ਇਹ ਬੜੀ ਔਖੀ ਗੱਲ। ਇਹ ਦੁਨੀਆ ਦੇ ਇਤਿਹਾਸ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲੀ ਵਾਰ ਹੋਇਆ ਸੀ ਕਿਸੇ ਕਿਸੇ ਦੇ ਧਰਮ ਤੋਂ ਆਪਣੇ ਸੀਸ ਦਾ ਬਲੀਦਾਨ ਦੇ ਦੇਣਾ। ਦੁਨੀਆ ਦੇ ਉੱਤੇ ਬੜੇ ਬੜੇ ਸੂਰਬੀਰ ਹੋਏ, ਆਪਣੇ ਕਬੀਲਿਆਂ ਵਾਸਤੇ ਲੜ ਕੇ ਮਰੇ ਨੇ, ਭਿੜਦੇ ਮਰੇ ਨੇ। ਦੁਨੀਆ ਦੀਆਂ ਧਰਤੀਆਂ ਪਾਉਣ ਵਾਸਤੇ, ਜ਼ਗੀਰਾਂ ਪਾਉਣ ਵਾਸਤੇ ਲੜੇ ਨੇ, ਮਰੇ ਨੇ, ਆਪਣੇ ਪਰਿਵਾਰਾਂ ਤੋਂ ਕੁਰਬਾਨ ਹੋਏ। ਪਰ ਕਿਸੇ ਦੇ ਧਰਮ ਬਦਲੇ, ਕਿਸੇ ਦੀ ਮਾਨਸਿਕ ਆਜ਼ਾਦੀ ਬਦਲੇ, ਕਿਸੇ ਦੀ ਆਤਮਿਕ ਆਜ਼ਾਦੀ ਬਦਲੇ ਆਪਣਾ ਆਪ ਕੁਰਬਾਨ ਕਰ ਦੇਣਾ, ਇਹ ਦੁਨੀਆ ਤੇ ਪਹਿਲੀ ਵਾਰ ਹੋਇਆ ਤੇ ਆਖਰੀ ਵਾਰ ਹੋਇਆ। ਉਸ ਤੋਂ ਬਾਅਦ ਕਦੀ ਹੋਣਾ ਵੀ ਨਹੀਂ, ਨਾ ਹੋਇਆ ਅੱਜ ਤੱਕ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਿਓ ਸਾਰੇ। ਮੇਰੇ ਆਪਣੇ ਜੀਵਨ ਦਾ ਤਜਰਬਾ ਹੈਗਾ ਕਿ ਜੀਵਨ ਦੇ ਵਿੱਚ ਅਸੀਂ ਬੰਦੇ ਆ, ਮਨੁੱਖ ਆਂ, ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਜੀਵਨ ਦੇ ਵਿੱਚ। ਤੇ ਮੈਂ ਕਹਿੰਦਾ ਕਿਸੇ ਨੂੰ ਅਰਬਾਂ ਦਾ ਘਾਟਾ ਪਿਆ ਹੋਵੇ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਪੜ੍ਹੇ, ਸ਼ਲੋਕ ਮਹੱਲਾ 9, ਉਹ ਬਾਣੀ ਪੜ੍ਹੇ, ਉਹਦੇ ਕੋਲੋਂ ਮਾਨਸਿਕ ਪਾਵਰ ਅਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਣੀ ਦੇ ਜ਼ਰੀਏ ਇੰਨੀ ਆਤਮਿਕ ਪਾਵਰ ਦੇ ਦਿੰਦੇ ਆ ਵੀ ਅਰਬਾਂ ਦੇ ਘਾਟੇ ਦੇ ਬਾਵਜੂਦ ਵੀ ਬੰਦਾ ਕਹਿੰਦਾ ਮੇਰਾ ਕੁਝ ਵਿਗੜਿਆ ਨਹੀਂ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੇ ਵਿੱਚੋਂ ਇੰਨਾ ਬਲ ਮਿਲਦਾ। ਮਹਾਰਾਜ ਨਾ ਕਰੇ ਕਿਸੇ ਨੂੰ ਜੀਵਨ ਦੇ ਵਿੱਚ ਘਾਟਾ ਪਵੇ, ਜੇ ਕਿਤੇ ਕੋਈ ਡੋਲਿਆ ਹੋਵੇ, ਜਿਹੜਾ ਸੋਚਦਾ ਹੋਵੇ ਵੀ ਮੇਰਾ ਸ਼ਾਇਦ ਅਜਮੇਰੀ ਬਾਬੇ ਨੇ ਬੇੜਾ ਪਾਰ ਕਰਨਾ ਹੈ, ਡੋਲ ਕੇ ਸੋਚਦਾ ਹੋਵੇ, ਜਾਂ ਜਿਹੜਾ ਸੋਚਦਾ ਹੋਵੇ ਕਿ ਸ਼ਾਇਦ ਕੋਈ ਜੋਤਸ਼ੀ ਮੇਰਾ ਬੇੜਾ ਪਾਰ ਕਰੇ, ਮੈਂ ਕਹਿੰਦਾ ਇਹੋ ਜਿਹਾ ਘਾਟਾ ਪਏ, ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਸਵੇਰੇ ਉੱਠ ਕੇ ਰੋਜ਼ ਪੜ੍ਹਿਆ ਕਰੋ। ਮਹਾਰਾਜ ਜੀ ਆਪੇ ਚੜ੍ਹਦੀ ਕਲਾ ਕਰ ਦਿੰਦੇ ਨੇ। ਕੋਈ ਘਾਟੇ ਨਹੀਂ ਜੀਵਨ ਦੇ ਵਿੱਚ, ਸਭ ਵਾਧੇ ਹੀ ਵਾਧੇ ਆ ਜਦੋਂ ਅਸੀਂ ਗੁਰੂ ਦਾ ਪੱਲਾ ਫੜ ਲੈਂਦੇ, ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪੱਲਾ ਫੜ ਲੈਂਦੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਇਹ ਵੀ ਕਦੇ ਨਿਸ਼ਚਾ ਕਰ ਲਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿੰਨਾ ਜਿੰਨਾ ਸ਼ਰਨ ਪੜੀ ਉਹਨਾਂ ਦੇ ਜੀਵਨ ਵਿੱਚ ਬਰਕਤਾਂ ਆਈਆਂ, ਚਾਹੇ ਉਹ ਉਹਨਾਂ ਦਾ ਆਤਮਿਕ ਜੀਵਨ ਹੋਵੇ, ਚਾਹੇ ਆਰਥਿਕ ਪੱਖ ਹੋਵੇ ਜਾਂ ਸਮਾਜਿਕ ਪੱਖ ਹੋਵੇ, ਉਹਨਾਂ ਦੇ ਜੀਵਨ ਵਿੱਚ ਬਰਕਤਾਂ ਹੀ ਬਰਕਤਾਂ ਵਰਤੀਆਂ। ਜਿਨ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਸ਼ਰਨ ਲਈ, ਜਿਨ੍ਹਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਪੜ੍ਹੀ।
ਮਨ ਬਿਰਤੀਆਂ ਇਕਾਗਰ ਕਰਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਮੁਕੱਦਸ ਬਾਣੀ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਣਕਾ ਹੂੰ ਗਤ ਪਾਈ। ਕੋਸ਼ਿਸ਼ ਕਰਿਓ ਜੇ ਨਾਲ ਜਪ ਸਕੇ ਤੇ ਨਾਲ ਮੇਰੇ ਜਪਿਓ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਡੀ ਅਕੀਦਤ ਪ੍ਰਵਾਨ ਹੋ ਜਾਏਗੀ ਜੇਕਰ ਅਸੀਂ ਸਾਰੇ ਨਾਲ ਜਪਾਂਗੇ, ਕੰਨਾਂ ਦੇ ਨਾਲ ਸ਼ਰਵਣ ਕਰਾਂਗੇ। ਸੁਰਤ ਜਿਹੜੀ ਸਾਡੀ ਉਹ ਸ਼ਬਦ ਦੇ ਉੱਤੇ ਕੇਂਦਰਿਤ ਹੋਵੇ। ਮਨ ਬਿਰਤੀਆਂ ਇਕਾਗਰ ਕਰਦੇ ਮੇਰੇ ਨਾਲ ਜਪਿਓ ਜੀ। ਹਰ ਕੋ ਨਾਮ ਸਦਾ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ, ਨਾਮ ਸਦਾ ਸੁਖਦਾਈ। ਹਰ ਕੋ ਨਾਮ ਸਦਾ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ, ਨਾਮ ਸਦਾ ਸੁਖਦਾਈ। ਜਾਂ ਕੋ ਸਿਮਰ ਅਜਾਮਲ ਉਧਰਿਓ।